ਪੰਜਾਬੀਆਂ ਦੀਆਂ ਵਿਦੇਸ਼ਾਂ ਦੀਆਂ ਉਡਾਰੀਆਂ ਨੇ ਰਿਕਾਰਡ ਤੋੜੇ ਨੇ। ਵੀਹ ਸੌ ਤੇਈ ਦੇ ਵਿੱਚ ਪਾਸਪੋਰਟ ਬਣਾਉਣ ਵਾਲਿਆਂ ਦੀ ਗਿਣਤੀ ਨੇ ਰਿਕਾਰਡ ਹੋਰ ਜ਼ਿਆਦਾ ਤੋੜ ਦਿੱਤੇ ਔਰ ਹੈਰਾਨੀ ਦੀ ਗੱਲ ਹੈ, ਅੰਕੜੇ ਦੱਸਦੇ ਨੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਦੇਸ਼ ਦੀ ਨਾਗਰਿਕਤਾ ਛੱਡ ਚੁੱਕੇ ਨੇ, ਖਾਸ ਕਰਕੇ ਪੰਜਾਬ ਸੂਬੇ ਨਾਲ ਸੰਬੰਧਿਤ। ਪਾਸਪੋਰਟ ਬਣਾਉਣ ਦੇ ਵਿੱਚ ਵੀ ਪੰਜਾਬੀ ਕਿਸੇ ਤੋਂ ਘੱਟ ਨਹੀਂ। ਪੂਰੇ ਦੇਸ਼ ਭਰ ਦੇ ਵਿੱਚੋਂ, ਹਾਲਾਂਕਿ ਬਹੁਤ ਸੂਬੇ ਅਜਿਹੇ ਨੇ ਪੰਜਾਬ ਦੇ ਮੁਕਾਬਲੇ ਆਬਾਦੀ ਬਹੁਤ ਜ਼ਿਆਦਾ ਹੈ, ਫਿਰ ਵੀ ਪੰਜਾਬ ਦੀ ਆਬਾਦੀ ਦੇ ਕਰ ਦੇ ਮੱਦੇਨਜ਼ਰ ਰੱਖੀਏ ਤੇ ਪੰਜਾਬ ਪਾਸਪੋਰਟ ਬਣਾਉਣ ਵਾਲਿਆਂ ਵਿੱਚ ਚੋਟੀ ਤੇ ਨਜ਼ਰ ਆ ਰਿਹਾ ਹੈ। ਸੂਬੇ ਜਿਹੜਾ ਪੰਜਾਬ ਸੂਬਾ ਹੈ, ਉਹ ਦੇਸ਼ ਭਰ ਦੇ ਵਿੱਚ ਤੀਜੇ ਨੰਬਰ ਦੇ ਉੱਤੇ ਹੈ ਪਾਸਪੋਰਟ ਬਣਾਉਣ ਵਿੱਚ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਸਿੰਘ ਭੁੱਲਰ ਦੀ ਛਪੀ ਰਿਪੋਰਟ ਦੱਸਦੀ ਹੈ ਕਿ ਕਿੰਨੇ ਕਿੰਨੇ ਪਾਸਪੋਰਟ ਇੱਕ ਘੰਟੇ 'ਚ ਹੀ ਬਣ ਜਾਂਦੇ ਨੇ ਔਰ ਇਸ ਹਿਸਾਬ ਦੇ ਨਾਲ ਔਸਤਨ ਆ ਜਿਹੜੇ ਇੱਕ ਲੱਖ ਪਾਸਪੋਰਟ ਇੱਕ ਮਹੀਨੇ 'ਚ ਬਣਦਾ ਦਿਖਾਈ ਦੇ ਰਿਹਾ ਹੈ। ਇਹ ਅੰਕੜਿਆਂ ਦੇ ਉੱਤੇ ਜਿਹੜੀ ਝਾਤ ਮਾਰ ਰਹੇ ਆ, ਇਸ ਤਰ੍ਹਾਂ ਲੱਗਦਾ ਹੈ, ਹੈਰਾਨੀ ਕਰਦੇ ਨੇ ਕਿ ਯਕੀਨ ਨਹੀਂ ਹੁੰਦਾ ਕਿ ਇੱਕ ਮਹੀਨੇ ਦੇ ਵਿੱਚ ਇੱਕ ਇੱਕ ਲੱਖ ਲੱਖ ਪਾਸਪੋਰਟ ਕਿਵੇਂ ਬਣ ਸਕਦਾ ਹੈ, ਪਰ ਇਹ ਬਣ ਰਹੇ ਨੇ। ਇਸ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਇੱਕ ਜਿਹੜਾ ਰੁਝਾਨ ਸੀ, ਹਾਲਾਂਕਿ ਪਿੱਛੇ ਜੇ ਡਿਜੀਟਲ ਮੀਡੀਆ ਦੇ ਜ਼ਰੀਏ ਆਈਆਂ ਰਿਪੋਰਟਾਂ ਵੱਖ-ਵੱਖ ਚੈਨਲਾਂ ਦੇ ਜ਼ਰੀਏ ਬਹੁਤ ਸਾਰੇ ਨੌਜਵਾਨਾਂ ਦਾ ਮੋਹ ਭੰਗ ਵੀ ਹੋ ਰਿਹਾ ਹੈ, ਖਾਸ ਕਰਕੇ ਕੈਨੇਡਾ ਦੀ ਧਰਤੀ ਤੇ ਕੰਮ ਨਾ ਮਿਲਣ ਦੇ ਕਰਕੇ ਜਲਦੀ ਜਾਂ ਸਕਿਲਡ ਜਿਹੜੀ ਹੈ ਲੇਬਰ ਉੱਥੇ ਨਹੀਂ ਜਾ ਰਹੀ, ਜਿਸ ਦੇ ਕਰਕੇ ਬੱਚੇ ਪਲੱਸ ਟੂ ਤੋਂ ਬਾਅਦ ਜ਼ਿਆਦਾ ਜਾ ਰਹੇ ਨੇ ਤੇ ਬੜੀਆਂ ਮੁਸ਼ਕਲਾਂ ਦੇ ਨਾਲ ਦੋ ਚਾਰ ਹੋਣਾ ਪੈ ਰਿਹਾ ਤੇ ਕਈਆਂ ਨੇ ਥੋੜੇ ਦਿਨ ਲਾ ਕੇ ਵੀ ਵਾਪਸੀ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਜਿਨ੍ਹਾਂ ਨੇ ਕਰਜ਼ੇ ਚੁੱਕ ਕੇ ਜਿਹੜੇ ਬਾਹਰ ਗਏ ਨੇ, ਚਾਹੇ ਉੱਥੇ ਕੁਝ ਪੱਲੇ ਪਵੇ ਨਾ ਪਵੇ, ਪਰ ਉਹ ਮਜਬੂਰੀ ਵਸ ਉੱਥੇ ਫਸ ਚੁੱਕੇ ਨੇ, ਤਾਂ ਉੱਥੇ ਹੀ ਮਿਹਨਤ ਮਜ਼ਦੂਰੀ ਕਰਨ ਦੇ ਲਈ ਤੇ ਨਾਲ ਨਾਲ ਆਪਣੀ ਪੜ੍ਹਾਈ ਜਾਰੀ ਰੱਖਣ ਦੇ ਲਈ ਦੋ ਚਾਰ ਹੁੰਦੇ ਦਿਖਾਈ ਦੇ ਰਹੇ ਨੇ। ਹੁਣ ਪਾਸਪੋਰਟ ਬਣਾਉਣ ਵਾਲੇ ਦੀ ਜਿਹੜੀ ਗਿਣਤੀ ਹੈ ਉਹ ਕਿੰਨੀ ਹੋ ਗਈ ਹੈ, ਉਹ ਪੂਰੀ ਰਿਪੋਰਟ ਦੇ ਮੁਤਾਬਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਇੱਕ ਦਹਾਕੇ ਤੋਂ ਬਾਅਦ, ਯਾਨੀ ਕਿ ਸਾਢੇ ਦਸ ਸਾਲ ਤੋਂ ਵੱਧ ਦੇ ਸਮੇਂ 'ਚ ਸੂਬੇ 'ਚ ਸਤਾਸੀ ਲੱਖ ਦੋ ਹਜ਼ਾਰ ਪਾਸਪੋਰਟ ਬਣੇ ਨੇ। ਹਰ ਮਹੀਨੇ ਲਗਭਗ ਇੱਕ ਲੱਖ ਪਾਸਪੋਰਟ ਵੱਟ ਤੇ ਪਿਆ ਬਣ ਜਾਂਦਾ ਹੈ। ਪੰਜਾਬ 'ਚ ਨਵੇਂ ਪਾਸਪੋਰਟਾਂ ਦੀ ਗੁੱਡੀ ਅਸਮਾਨੀ ਚੜ੍ਹਨ ਲੱਗੀ ਹੈ। ਸਾਲ ਵੀਹ ਸੌ ਤੇਈ 'ਚ ਬਣੇ ਪਾਸਪੋਰਟਾਂ ਨੇ ਪੁਰਾਣੇ ਸਭ ਰਿਕਾਰਡ ਤੋੜੇ ਨੇ। ਇੱਕ ਪਾਸੇ ਵਤਨ ਵਾਪਸੀ ਦਾ ਨਾਅਰਾ ਗੂੰਜ ਰਿਹਾ ਹੈ, ਪਰ ਦੂਜੇ ਪਾਸੇ ਨਵੇਂ ਪਾਸਪੋਰਟ ਬਣਾਉਣ ਵਾਲੇ ਕਤਾਰਾਂ ਬੰਨ੍ਹ ਖੜੇ ਨੇ। ਕਾਰਨ ਕੁਝ ਵੀ ਰਹੇ ਹੋਣ, ਪਰ ਇਸ ਰੁਝਾਨ ਤੋਂ ਪੰਜਾਬੀ ਜਹਾਜ਼ ਚੜ੍ਹਨ ਲਈ ਕਾਹਲੇ ਜਾਪਦੇ ਨੇ। ਸਾਲ ਵੀਹ ਸੌ ਤੇਈ ਵਿੱਚ ਪੰਜਾਬ 'ਚ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ ਪਾਸਪੋਰਟ ਬਣੇ, ਜਦ ਕਿ ਵੀਹ ਸੌ ਚੌਵੀ ਦੇ ਪਹਿਲੇ ਛੇ ਮਹੀਨਿਆਂ 'ਚ ਹੀ ਜੂਨ ਮਹੀਨੇ ਤੱਕ ਪੰਜਾਬ 'ਚ ਲਗਭਗ ਛੇ ਲੱਖ ਪਾਸਪੋਰਟ ਬਣ ਗਏ, ਯਾਨੀ ਕਿ ਪੰਜ ਲੱਖ ਬਿਆਸੀ ਹਜ਼ਾਰ। ਕਰੋਨਾ ਕਾਲ ਦੌਰਾਨ ਪਾਸਪੋਰਟਾਂ ਨੂੰ ਠੱਲ ਜ਼ਰੂਰ ਪਈ ਸੀ, ਕਿਉਂਕਿ ਉਦੋਂ ਨਿਯਮ ਤੈਅ ਕਰ ਦਿੱਤੇ ਗਏ ਸਨ, ਜਾਂ ਜਦੋਂ ਵੈਕਸੀਨ ਤਿਆਰ ਹੁੰਦੀ ਹੈ ਫਿਰ ਵੈਕਸੀਨ ਲਾਜ਼ਮੀ ਹੋ ਗਈ, ਜਿਸ ਦੇ ਕਰਕੇ ਇੱਕ ਖੜੋਤ ਜ਼ਰੂਰ ਆਈ ਹਰੇਕ ਕੰਮ ਦੇ ਵਿੱਚ। ਇਸੇ ਤਰ੍ਹਾਂ ਜਿਹੜੀਆਂ ਵਿਦੇਸ਼ੀ ਉਡਾਰੀਆਂ ਵਿੱਚ ਵੀ ਖੜੋਤ ਆਈ ਸੀ, ਦੇਖਣ ਨੂੰ ਆਈ ਸੀ, ਕਿਉਂਕਿ ਉੱਥੇ ਇਕਾਂਤਵਾਸ ਵਿੱਚ ਰਹਿਣਾ ਪੈਂਦਾ ਸੀ, ਜਿਸ ਦੇ ਕਰਕੇ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਆਪਣੇ ਘਰੋਂ ਬਾਹਰ ਕੱਢਣਾ ਹੀ, ਜਿਹੜਾ ਕਿ ਸਰਕਾਰ ਦੇ ਨਿਯਮਾਂ ਮੁਤਾਬਕ ਸਹੀ ਨਹੀਂ ਸਮਝਿਆ, ਆਪਣੇ ਦੇਸ਼ ਤੋਂ ਬਾਹਰ ਤਾਂ ਕੱਢਣਾ ਵੀ ਕੀ ਸੀ। ਇਸ ਵਿਪਤਾ ਮਗਰੋਂ ਪਾਸਪੋਰਟ ਬਣਾਉਣ ਵਾਲਿਆਂ ਨੇ ਹਨੇਰੀ ਲਿਆ ਦਿੱਤੀ। ਪਹਿਲੀ ਜਨਵਰੀ ਵੀਹ ਸੌ ਚੌਦਾਂ ਤੋਂ ਜੂਨ ਵੀਹ ਸੌ ਚੌਵੀ ਤੱਕ ਕਰੀਬ ਸਾਢੇ ਦਸ ਵਰੇ ਬਣਦੇ ਨੇ, ਪੰਜਾਬ 'ਚ ਸਤਾਸੀ ਲੱਖ ਤੋਂ ਵੱਧ ਪਾਸਪੋਰਟ ਬਣ ਗਏ। ਸਾਲ ਵੀਹ ਸੌ ਤੇਈ 'ਚ ਪੰਜਾਬ 'ਚ ਰੋਜ਼ਾਨਾ ਔਸਤਨ ਬੱਤੀ ਸੌ ਇਕਹੱਤਰ ਪਾਸਪੋਰਟ ਬਣ ਰਹੇ ਨੇ ਤੇ ਇਸੇ ਦੇ ਲਿਹਾਜ਼ ਨਾਲ ਵੇਖਿਆ ਜਾਵੇ, ਇਸੇ ਨੂੰ ਜੇਕਰ ਜੋੜ ਘਟਾਓ ਕੀਤਾ ਜਾਵੇ ਤਾਂ ਹਰ ਘੰਟੇ ਦੇ ਵਿੱਚ ਹੀ ਔਸਤਨ ਇੱਕ ਸੌ ਛੱਤੀ ਪਾਸਪੋਰਟ ਬਣ ਜਾਂਦੇ ਆ। ਤਾਂ ਮੋਟਾ ਜਿਹਾ ਰੂਪ ਦੇ ਵਿੱਚ ਹਿਸਾਬ ਲਾਇਆ ਜਾਵੇ ਤੇ ਮਹੀਨੇ 'ਚ ਲਗਭਗ ਲਗਭਗ ਇੱਕ ਲੱਖ ਪਾਸਪੋਰਟ ਤਿਆਰ ਹੋ ਰਿਹਾ। ਲੰਘੇ ਦਸ ਵਰਿਆਂ ਦੌਰਾਨ ਕੱਲਾ ਦੋ ਹਜ਼ਾਰ ਸਤਾਰਾਂ ਦਾ ਵਰ੍ਹਾ ਅਜਿਹਾ ਸੀ ਜਦੋਂ ਸਭ ਤੋਂ ਵੱਧ ਪਾਸਪੋਰਟ ਬਣਦੇ ਨੇ, ਨੌ ਲੱਖ ਤਿਹੱਤਰ ਹਜ਼ਾਰ ਪਾਸਪੋਰਟ ਬਣੇ। ਇਹ ਰਿਕਾਰਡ ਹੁਣ ਸਾਲ ਵੀਹ ਸੌ ਤੇਈ ਨੇ ਤੋੜਿਆ ਹੈ। ਪੰਜਾਬ ਸਰਕਾਰ ਨੇ ਵਤਨ ਵਾਪਸੀ ਦਾ ਹੋਕਾ ਦਿੱਤਾ ਹੋਇਆ, ਪਰ ਇਹ ਰੁਝਾਨ ਵੱਖਰੀ ਤਸਵੀਰ ਪੇਸ਼ ਕਰ ਰਿਹਾ ਹੈ। ਸਟੱਡੀ ਵੀਜ਼ੇ ਨੂੰ ਹੁਣ ਠੱਲ ਪਈ ਹੈ ਤੇ ਆਈਲੈਟਸ ਕੇਂਦਰਾਂ ਵਾਲਿਆਂ ਦਾ ਕਾਰੋਬਾਰ ਵੀ ਮੱਠਾ ਜ਼ਰੂਰ ਪਿਆ ਹੈ। ਕਈ ਮੁਲਕਾਂ 'ਚ ਨਿਯਮਾਂ ਦੀ ਸਖਤੀ ਨੇ ਪੰਜਾਬੀਆਂ ਨੂੰ ਪੰਜਾਬ 'ਚ ਟਿਕਣ ਲਈ ਮਜਬੂਰ ਕਰ ਦਿੱਤਾ ਹੈ। ਸਟੱਡੀ ਵੀਜ਼ੇ ਨੇ ਸਭ ਤੋਂ ਵੱਧ ਪੰਜਾਬ ਨੂੰ ਖਿੱਚਿਆ ਸੀ। ਗੁਆਂਢੀ ਸੂਬੇ ਹਰਿਆਣਾ ਵਿੱਚ ਸਾਲ ਵੀਹ ਸੌ ਤੇਈ 'ਚ ਪੰਜ ਲੱਖ ਬਿਆਸੀ ਹਜ਼ਾਰ ਪਾਸਪੋਰਟ ਬਣੇ, ਜੋ ਪੰਜਾਬ ਨਾਲੋਂ ਅੱਧੇ ਸਨ। ਤੇ ਸਾਲ ਵੀਹ ਸੌ ਤੇਈ ਵਿੱਚ ਦੇਸ਼ ਭਰ ਚੋਂ ਪਹਿਲਾ ਨੰਬਰ ਮਹਾਰਾਸ਼ਟਰ ਦਾ ਰਿਹਾ, ਜਿੱਥੇ ਪੰਦਰਾਂ ਲੱਖ ਤੋਂ ਵੱਧ ਪਾਸਪੋਰਟ ਬਣ ਗਏ। ਆਬਾਦੀ ਪੱਖੋਂ ਵੀ ਪੰਜਾਬ ਦੇ ਨਾਲੋਂ ਮਹਾਰਾਸ਼ਟਰ ਸੂਬਾ ਵੱਡਾ ਹੈ। ਦੂਜੇ ਨੰਬਰ ਤੇ ਉੱਤਰ ਪ੍ਰਦੇਸ਼ ਰਿਹਾ, ਜਿੱਥੇ ਤੇਰਾਂ ਲੱਖ ਅਠਾਹਠ ਹਜ਼ਾਰ ਪਾਸਪੋਰਟ ਬਣੇ। ਉਹ ਯੂਪੀ ਸੂਬਾ ਵੀ ਹੈ ਜਿਹੜਾ ਪੰਜਾਬ ਦੀ ਆਬਾਦੀ ਦੇ ਪੱਖੋਂ ਕਾਫੀ ਵੱਡਾ ਸੂਬਾ ਹੈ। ਇਸੇ ਕਰਕੇ ਉਸ ਤੋਂ ਬਾਅਦ ਜੇਕਰ ਆਬਾਦੀ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਉਹਨਾਂ ਸੂਬਿਆਂ ਵਿੱਚੋਂ ਚੋਟੀ ਦੇ ਉੱਤੇ ਨਜ਼ਰ ਆ ਰਿਹਾ ਪੰਜਾਬ। ਪੰਜਾਬ 'ਚ ਵੀ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ ਪਾਸਪੋਰਟ ਬਣ ਜਾਂਦੇ ਨੇ ਵੀਹ ਸੌ ਤੇਈ ਦੇ ਵਿੱਚ। ਇਸ ਰੁਝਾਨ ਨੂੰ ਦੇਖਦਿਆਂ ਪੰਜਾਬ 'ਚ ਖੇਤਰੀ ਪਾਸਪੋਰਟ ਦਫ਼ਤਰਾਂ ਤੋਂ ਇਲਾਵਾ ਚੌਦਾਂ ਪਾਸਪੋਰਟ ਸੇਵਾ ਕੇਂਦਰਾਂ ਦੀ ਚੱਲ ਰਹੇ ਸਨ, ਜਿਨ੍ਹਾਂ ਦਾ ਵਰਕਲੋਡ ਪੰਜਾਬ ਨੇ ਵਧਾ ਦਿੱਤਾ। ਪਾਸਪੋਰਟ ਦਫ਼ਤਰਾਂ ਨੂੰ ਪੰਜਾਬ 'ਚ ਚੋਖੀ ਕਮਾਈ ਹੋਈ। ਕੇਰਲਾ ਵੀ ਇਸ ਮਾਮਲੇ 'ਚ ਕਾਫੀ ਅੱਗੇ ਹੈ, ਜਿਸ ਜਿੱਥੇ ਲੰਘੇ ਸਾਢੇ ਦਸ ਸਾਲਾਂ 'ਚ ਇੱਕ ਇਸ਼ਾਰੀਆ ਬਾਈ ਕਰੋੜ ਪਾਸਪੋਰਟ ਬਣੇ ਨੇ। ਮਹਾਰਾਸ਼ਟਰ 'ਚ ਇੱਕ ਇਸ਼ਾਰੀਆ ਉੱਨੀ ਕਰੋੜ ਤੇ ਉੱਤਰ ਪ੍ਰਦੇਸ਼ 'ਚ ਇੱਕ ਇਸ਼ਾਰੀਆ ਦੋ ਕਰੋੜ ਤੇ ਤਾਮਿਲਨਾਡੂ 'ਚ ਇੱਕ ਕਰੋੜ ਪਾਸਪੋਰਟ ਬਣੇ ਨੇ। ਪੰਜਾਬ ਵਿੱਚ ਸਤਾਸੀ ਲੱਖ ਪਾਸਪੋਰਟ ਬਣੇ ਨੇ। ਹਾਲਾਂਕਿ ਕਈ ਸੂਬਿਆਂ ਦੇ ਮੁਕਾਬਲੇ ਲੰਘੇ ਦਸ ਵਰਿਆਂ ਦੇ ਜੇਕਰ ਅੰਕੜਿਆਂ ਤੇ ਝਾਤ ਮਾਰੀਏ ਤਾਂ ਚੌਥਾ ਪੰਜਵਾਂ ਨੰਬਰ ਹੈ ਸੂਬੇ ਦਾ। ਪਰ ਓਵਰਆਲ ਦੇਖਿਆ ਜਾਵੇ, ਸਾਰੇ ਪੱਖਾਂ ਨੂੰ ਧਿਆਨ 'ਚ ਰੱਖਦਿਆਂ, ਆਬਾਦੀ ਨੂੰ, ਵਿਦਿਆਰਥੀਆਂ ਦੀ ਗਿਣਤੀ ਨੂੰ, ਤਾਂ ਉਸ ਮੁਕਾਬਲੇ ਦੇ ਵਿੱਚ ਵੀ ਪੰਜਾਬ ਘੱਟ ਨਹੀਂ ਹੈ ਪਾਸਪੋਰਟ ਬਣਾਉਣ ਵਾਲਿਆਂ 'ਚ। ਹਾਲਾਂਕਿ ਇੱਕ ਖੜੋਤ ਜ਼ਰੂਰ ਆਈ ਹੈ ਰੁਜ਼ਗਾਰ ਦੀ ਖਾਤਰ ਵੀ ਜਾਂ ਕੰਮ ਜਲਦੀ ਨਾ ਮਿਲਣ ਦੇ ਕਰਕੇ ਮਾਪੇ ਵੀ ਹੁਣ ਸੰਕੋਚ ਕਰਨ ਲੱਗੇ ਨੇ ਕਿ ਇੰਨੇ ਪੈਸੇ ਲਾ ਕੇ ਆਪਣੀ ਜਾਇਦਾਦ ਵੇਚ ਵੱਟ ਕੇ ਜਦੋਂ ਅਸੀਂ ਆਪਣੇ ਪੁੱਤ ਜਾਂ ਧੀ ਨੂੰ ਬਾਹਰ ਭੇਜਾਂਗੇ, ਜੇ ਉੱਥੇ ਜਾ ਕੇ ਕੰਮ ਹੀ ਨਾ ਸਮੇਂ ਤੇ ਮਿਲਿਆ ਤਾਂ ਫਿਰ ਉਹ ਕਰਜ਼ੇ ਦੀ ਜਿਹੜੀ ਵਿਆਜ ਹੈ ਉਹੀ ਮਾਰ ਜਾਏਗੀ। ਇਸ ਕਰਕੇ ਬਹੁਤ ਸਾਰੇ ਮਾਪਿਆਂ ਨੇ ਇੱਕ ਵਾਰੀ ਪਾਸਾ ਵੱਟਿਆ, ਪਰ ਉਹ ਪਾਸਾ ਵੱਟਣ ਦੇ ਬਾਵਜੂਦ ਪਾਸਪੋਰਟ ਬਣਾ ਬਣਾ ਕੇ ਆਪਣੇ ਕੋਲ ਰੱਖੇ ਜ਼ਰੂਰ ਜਾ ਰਹੇ ਨੇ, ਤਾਂ ਕਿ ਜਦੋਂ ਵੀ ਸਹੀ ਮੌਕਾ ਜਾਂ ਸਹੀ ਮੌਕੇ ਮਿਲਣਗੇ ਤਾਂ ਉਦੋਂ ਫਿਰ ਉਡਾਰੀ ਭਰੀ ਜਾ ਸਕੇ।
ਪੰਜਾਬ 'ਚ ਸਤਾਸੀ ਲੱਖ ਪਾਸਪੋਰਟ ਬਣ ਚੁੱਕੇ ਨੇ ਤੇ ਪੰਜਾਬ ਸਰਕਾਰ ਨੇ ਇੱਧਰ ਸੂਬੇ ਵਿੱਚ ਸਰਕਾਰੀ ਨੌਕਰੀਆਂ ਦੇਣੀਆਂ ਜਿਹੜੀਆਂ ਸ਼ੁਰੂ ਕੀਤੀਆਂ ਨੇ, ਉਸ ਦਾ ਦਾਅਵਾ ਜਿਹੜਾ ਮੁੱਖ ਮੰਤਰੀ bhagwant mann ਕਰਦੇ ਨੇ, ਉਹ ਰੈਗੂਲਰ ਨੌਕਰੀਆਂ ਮਿਲਣ ਕਰਕੇ ਪੰਜਾਬ ਦਾ ਨੌਜਵਾਨ ਵਿਦੇਸ਼ ਜਾਣ ਤੋਂ ਰੁਕਿਆ। ਇਹ ਮੁੱਖ ਮੰਤਰੀ bhagwant mann ਤੇ ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਬਿਆਲੀ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਪਹਿਲੇ ਦੋਵਾਂ ਵਰ੍ਹਿਆਂ ਵਿੱਚ ਦੇ ਦਿੱਤੀਆਂ, ਇਸੇ ਕਰਕੇ ਰੁਝਾਨ ਘਟਿਆ। ਹਾਲਾਂਕਿ ਇਹ ਵੀ ਤੱਥ ਛੁਪਿਆ ਨਹੀਂ ਕਿਸੇ ਤੋਂ ਕਿ ਇਕੱਲਾ ਸਰਕਾਰੀ ਨੌਕਰੀਆਂ ਮਿਲਣ ਦੇ ਕਰਕੇ ਰੁਝਾਨ ਨਹੀਂ ਘਟਿਆ, ਬਾਹਰ ਵੀ ਰੁਜ਼ਗਾਰ ਘਟ ਗਿਆ, ਚਾਹੇ ਉਹ ਪ੍ਰਾਈਵੇਟ ਸੈਕਟਰ ਦਾ ਹੀ ਕਿਉਂ ਨਾ ਹੋਵੇ। ਇਸ ਕਰਕੇ ਵੀ ਕਿਤੇ ਨਾ ਕਿਤੇ ਜਿਹੜੀ ਠੱਲ ਪਈ ਹੈ। ਨੌ ਸਾਲਾਂ 'ਚ ਅਠਾਈ ਹਜ਼ਾਰ ਜਿਹੜੇ ਸਾਡੇ ਨਾਗਰਿਕ ਦੇਸ਼ ਦੇ, ਭਾਰਤ ਦੇ, ਉਹ ਦੇਸ਼ ਛੱਡ ਕੇ ਸਾਡੀ ਦੇਸ਼ ਦੀ ਨਾਗਰਿਕਤਾ ਛੱਡ ਚੁੱਕੇ ਨੇ ਤੇ ਵਿਦੇਸ਼ਾਂ 'ਚ ਹਾਸਲ ਕਰ ਚੁੱਕੇ ਨੇ। ਪੰਜਾਬ ਦੇ ਜਿਹੜੇ ਨੌਜਵਾਨ ਕੈਨੇਡਾ ਜਾਂ ਹੋਰ ਦੇਸ਼ਾਂ 'ਚ ਪੀਆਰ ਹੋ ਗਏ, ਉਹਨਾਂ ਦੇ ਮਾਪੇ ਵੀ ਪਿੱਛੇ ਜਾਣ ਲੱਗੇ ਨੇ ਤੇ ਪੰਜਾਬ 'ਚ ਕਰੀਬ ਪਚਵੰਜਾ ਲੱਖ ਘਰ ਨੇ, ਜਦ ਕਿ ਸਾਢੇ ਦਸ ਵਰ੍ਹਿਆਂ 'ਚ ਸਤਾਸੀ ਲੱਖ ਪਾਸਪੋਰਟ ਬਣੇ। ਕੇਂਦਰੀ ਵਿਦੇਸ਼ ਮੰਤਰਾਲੇ ਦੇ ਵੇਰਵੇ ਅਨੁਸਾਰ ਪੰਜਾਬ ਦੇ ਕਰੀਬ ਅਠਾਈ ਹਜ਼ਾਰ ਵਸਿੰਦੇ ਬੀਤੇ ਨੌ ਸਾਲਾਂ 'ਚ ਦੇਸ਼ ਦੀ ਨਾਗਰਿਕਤਾ ਛੱਡ ਚੁੱਕੇ ਨੇ। ਇਸ ਤਰ੍ਹਾਂ ਦੇ ਰੁਝਾਨ ਤੋਂ ਪਤਾ ਲੱਗਦਾ ਹੈ ਕਿ ਆਉਂਦੇ ਵਰ੍ਹਿਆਂ 'ਚ ਪੰਜਾਬ ਦੇ ਪਿੰਡ ਖਾਲੀ ਹੋ ਜਾਣਗੇ। ਬਹੁਤੇ ਪਿੰਡਾਂ 'ਚ ਤਾਂ ਅਜਿਹੇ ਹਾਲਾਤ ਬਣ ਵੀ ਚੁੱਕੇ ਨੇ। ਖਾਸ ਕਰਕੇ ਤਸਵੀਰ ਜਦੋਂ ਦੁਆਬੇ ਦੀ ਸਾਹਮਣੇ ਆਉਂਦੀ ਹੈ, ਦੁਆਬੇ ਦੇ ਵਿੱਚ ਵੱਡੇ ਵੱਡੇ ਮਹਿਲ ਉਸਰੇ ਨੇ, ਕੋਠੀਆਂ ਉਸਰੀਆਂ ਨੇ, ਫਾਰਮ ਹਾਊਸ ਉਸਰੇ ਨੇ, ਪਰ ਉੱਥੇ ਰਹਿਣ ਵਾਲੇ ਜੀ ਬਹੁਤ ਘੱਟ ਗਏ ਨੇ। ਕਈ ਘਰ ਤਾਂ ਐਸੇ ਨੇ ਜਿਸ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੇ ਆਪਣਾ ਵਾਸਾ ਬਣਾਇਆ ਹੋਇਆ ਹੈ, ਪਰ ਇੱਥੋਂ ਦੇ ਵਸਿੰਦੇ ਨਹੀਂ ਰਹਿ ਰਹੇ। ਇਸ ਤਰ੍ਹਾਂ ਦੀਆਂ ਵੀ ਤਸਵੀਰਾਂ ਕਈ ਥਾਵਾਂ ਤੋਂ ਮਿਲਦੀਆਂ ਨੇ। ਔਰ ਇੱਕ ਨਸ਼ਿਆਂ ਦਾ ਜਿਹੜਾ ਦੌਰ ਚੱਲਦਾ ਹੈ ਕਾਲਾ, ਉਸ ਨੇ ਵੀ ਕਾਫੀ ਲਪੇਟੇ ਦੇ ਵਿੱਚ ਲਿਆ ਔਰ ਜਿਹੜੀ ਕਾਨੂੰਨ ਵਿਵਸਥਾ ਦੇ ਵਿਗੜਨ ਦੇ ਕਰਕੇ ਵੀ ਲੋਕਾਂ ਦਾ ਰੁਖ ਵਿਦੇਸ਼ਾਂ ਵੱਲ ਨੂੰ ਹੋ ਗਿਆ ਸੀ। ਜਿਨ੍ਹਾਂ ਦੀ ਇੱਥੇ ਚੰਗੀ ਭਲੀ ਰੋਟੀ ਪੱਕਦੀ ਸੀ, ਜਿਨ੍ਹਾਂ ਕੋਲ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਉਹ ਵੀ ਜੇਕਰ ਰੁਖ ਕਰਨ ਲੱਗੇ ਸਨ ਵਿਦੇਸ਼ਾਂ ਦਾ, ਤਾਂ ਉਸ ਦਾ ਕਾਰਨ ਸਮਝਦੇ ਸਨ ਕਿ ਇੱਥੇ ਮਾਹੌਲ ਸੁਖਾਵੇਂ ਨਹੀਂ ਰਹੇ, ਪਤਾ ਨਹੀਂ ਕਿ ਸਾਡਾ ਪੁੱਤ ਜਾਂ ਧੀ ਕਦੋਂ ਨਸ਼ਿਆਂ ਦੀ ਲਤ ਵੱਲ ਨੂੰ ਹੋ ਤੁਰੇ ਜਾਂ ਮਾੜੀ ਸੰਗਤ ਦਾ ਸ਼ਿਕਾਰ ਹੋ ਜਾਵੇ। ਹਾਲਾਂਕਿ ਇਹ ਵੀ ਕਿਸੇ ਤੋਂ ਛੁਪੀ ਨਹੀਂ ਗੱਲ ਕਿ ਵਿਦੇਸ਼ਾਂ ਦੇ ਵਿੱਚ ਵੀ ਨਸ਼ੇ ਨੇ ਜਿਹੜੇ ਉਹ ਜ਼ੋਰਾਂ ਨਾਲ ਚੱਲਦੇ ਨੇ, ਪਰ ਫਿਰ ਵੀ ਮਾਪਿਆਂ ਨੂੰ ਕਈਆਂ ਨੂੰ ਲੱਗਦਾ ਹੈ ਕਿ ਜੇ ਪੰਜਾਬ ਦੇ ਵਿੱਚੋਂ ਅਸੀਂ ਬਚਾ ਲਵਾਂਗੇ ਆਪਣੇ ਧੀ ਪੁੱਤ ਨੂੰ, ਕਿਉਂਕਿ ਵਿਦੇਸ਼ਾਂ ਦੇ ਵਿੱਚ ਰੂਲ ਰੈਗੂਲੇਸ਼ਨ ਜਾਂ ਨਿਯਮ ਵੀ ਸਖਤ ਨੇ, ਇਸ ਕਰਕੇ ਉੱਥੇ ਇੰਨੀ ਛੇਤੀ ਮਾੜੀ ਸੰਗਤ ਦਾ ਸ਼ਿਕਾਰ ਬੱਚੇ ਸ਼ਾਇਦ ਨਹੀਂ ਹੁੰਦੇ। ਪਰ ਇੱਥੇ ਜਿਹੜੇ ਨੇ, ਜਿੱਥੇ ਉੱਥੇ ਲਿਬਰਲ ਰੱਖਿਆ ਜਾਂਦਾ ਬੱਚਿਆਂ ਨੂੰ, ਉੱਥੇ ਕਾਨੂੰਨ ਵੀ ਸਖਤ ਨੇ, ਇਸ ਕਰਕੇ ਮੋੜਾ ਕੱਟ ਲੈਂਦੇ ਨੇ। ਪਰ ਪੰਜਾਬ ਦੇ ਵਿੱਚ ਜੋ ਗੈਂਗਸਟਰਵਾਦ ਜਾਂ ਬਦਮਾਸ਼ੀ ਵੱਧ ਗਈ ਜਾਂ ਫਿਰ ਫਿਰੌਤੀ ਦੀਆਂ ਕਾਲਾਂ, ਇਸ ਕਰਕੇ ਜਿਹੜੇ ਚੰਗੇ ਚੰਗੇ ਘਰ ਨੇ, ਜਿਨ੍ਹਾਂ ਦਾ ਚੰਗਾ ਸਰਦੇ ਪੁੱਜਦੇ ਘਰ ਨੇ, ਉਹ ਵੀ ਵਿਦੇਸ਼ਾਂ ਵੱਲ ਨੂੰ ਹੋ ਤੁਰੇ ਸੀ। ਇਸੇ ਕਰਕੇ ਨਤੀਜਾ ਇਹ ਨਿਕਲਿਆ ਕਿ ਪਿਛਲੇ ਸਾਢੇ ਦਸ ਵਰ੍ਹਿਆਂ 'ਚ ਸਤਾਸੀ ਲੱਖ ਤੋਂ ਵੱਧ ਪਾਸਪੋਰਟ ਬਣ ਗਏ। ਹਾਲਾਂਕਿ ਕਈ ਸੂਬੇ ਕਰੋੜ ਦਾ ਵੀ ਇਹ ਜਿਹੜਾ ਅੰਕੜਾ ਪਾਰ ਕਰ ਚੁੱਕੇ ਨੇ। ਤਾਂ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।